ਹੁਣ ਆ ਗਏ ਅਸੀਂ ਦੁਕਾਨ ਤੇ ਤੇ ਹੁਣ ਲੱਸੀ ਪੀਵਾਂਗੇ। ਦੇਗੀ ਮਿਰਚ ਕਾ ਮਸਾਲਾ ਅੰਗ ਅੰਗ ਪੜ। ਇਹ ਹੁਣ ਹੁਣ ਅਸੀਂ ਜਾਂਦੇ ਪਏ ਹਾਂ ਸ਼ਹਿਰ, ਕਿਉਂਕਿ ਅਸੀਂ ਘਰ ਦਾ ਸਮਾਨ ਲਿਆਉਣਾ ਆ ਤੇ ਤਾਂ ਕਰਕੇ ਚੱਲੇ ਆ। ਪਹਿਲਾਂ ਮੈਂ ਮੰਨਦੀ ਨਹੀਂ ਸੀ, ਫਿਰ ਡੈਡੀ ਜੀ ਨੂੰ ਮੈਂ ਕਿਹਾ ਮੈਂ ਇਹਨੂੰ ਲੱਸੀ ਪਿਲਾ ਕੇ ਦਿਓ, ਫਿਰ ਮੈਂ ਜਾਣਾ ਤਾਂ ਜਾਣਾ, ਮੈਂ ਨਹੀਂ ਤਾਂ ਜਾਣਾ ਨਹੀਂ। ਤੇ ਹੁਣ ਡੈਡੀ ਜੀ ਕਹਿੰਦੇ ਠੀਕ ਆ, ਮੈਂ ਲੱਸੀ ਪਿਲਾਊਂਗਾ ਤੇ ਤੂੰ ਚੱਲ। ਤੇ ਹੁਣ ਅਸੀਂ ਚੱਲੇ ਉਹ ਸ਼ਹਿਰ ਨੂੰ, ਸੌਦਾ ਲਿਆਉਣਾ ਆ ਤੇ ਪਨੀਰ ਲਿਆਉਣਾ ਆ। ਅੱਜ chili paneer ਬਣਾਉਣਾ ਮੰਮੀ ਜੀ ਕਹਿੰਦੇ, ਤਾਂ ਕਰਕੇ ਫਿਰ ਸ਼ਹਿਰ ਜਾਓ, ਸਮਾਨ ਲਿਆਓ।
ਪਨੀਰ ਪਿੰਨੀ ਬਣਾਉਣੀ ਕਹਿੰਦੇ।
ਪਹਿਲਾਂ ਮੰਮੀ ਤੋਂ ਨਿਕਲ ਗਿਆ ਮੈਂ ਪਨੀਰ ਦੀ ਪਿੰਨੀ ਬਣਾਉਣੀ, ਫੇਰ ਉਹਨੂੰ ਮੰਮਾ ਜੀ ਨੂੰ ਦੱਸਿਆ ਵੀ chili paneer ਹੁੰਦਾ, ਪਨੀਰ ਦੀ ਪਿੰਨੀ ਨਹੀਂ ਹੁੰਦਾ। ਤੇ ਮੰਮੀ ਕਹਿੰਦਾ ਅੱਛਾ ਅੱਛਾ, ਮੇਰੇ ਤੋਂ ਬਸ ਨਿਕਲ ਗਿਆ। ਤੇ ਹੁਣ ਸ਼ਹਿਰ ਆ ਗਏ ਅਸੀਂ, ਫਾਟਕ ਕੋਲ ਪਹੁੰਚ ਗਏ ਆ ਤੇ ਮਿਲਦੇ ਆ। ਹੁਣ ਅਸੀਂ ਸਬਜ਼ੀ ਮੰਡੀ ਆ ਗਏ ਹਾਂ ਤੇ ਡੈਡੀ ਜੀ ਸਬਜ਼ੀ ਲੈ ਰਹੇ ਆ ਤੇ ਮੰਮੀ ਜੀ ਕਹਿੰਦੇ ਸਬਜ਼ੀ ਵੀ ਲੈ ਕੇ ਆਣੀ ਆ ਤੇ ਸਬਜ਼ੀ ਲੈ ਰਹੇ ਆ। ਤੇ ਅੱਜ ਹੈਗਾ ਸੋਮਵਾਰ ਤੇ ਗਰਮੀ ਕਰਕੇ ਵੀ ਥੋੜ੍ਹਾ ਘੱਟ ਰਸ਼ ਆ। ਗਰਮੀ ਬਹੁਤ ਹੋ ਰਹੀ ਆ, ਬਹੁਤ ਜ਼ਿਆਦਾ। ਮੀਂਹ ਪੈਂਦਾ ਨਹੀਂ, ਸਾਨੂੰ ਪਕੌੜੇ ਮਿਲਦੇ ਨਹੀਂ। ਚਲੋ ਫਿਰ ਕੋਈ ਨਹੀਂ, ਸਬਜ਼ੀ ਲੈਣ ਆਏ ਆ ਤੇ ਸਬਜ਼ੀ ਲੈ ਕੇ ਫਿਰ ਹੋਰ ਸਮਾਨ ਵੀ ਲੈਣਾ ਆ, ਫਿਰ ਤੁਹਾਨੂੰ ਮਿਲਦੇ ਆ। ਡੈਡੀ ਜੀ ਨੇ ਸਬਜ਼ੀ ਰੱਖਤੀ ਅੰਦਰ ਤੇ ਖੁਸ਼ ਹੋ ਗਏ, ਅੱਜ ਬਣਨਾ chili paneer. ਤੇ ਆ ਗਏ ਅੰਦਰ, ਐਂਟਰ ਮਾਰ ਗਏ। ਹਾਂਜੀ, ਖੁਸ਼ ਹੋ ਗਏ ਡੈਡੀ ਜੀ। ਹੁਣ ਆਏ ਅਸੀਂ ਘਰ ਦਾ ਸਮਾਨ ਲੈਣ ਤੇ ਇੱਧਰ ਪਵਾ ਰਹੇ ਆ ਡੈਡੀ ਜੀ ਤੇ ਇੱਧਰ ਅਸੀਂ ਦੇਖ ਰਹੇ ਹਾਂ ਕੀ ਕੀ ਲਈਏ ਚੱਕਣ ਵਾਸਤੇ ਤੇ ਹੁਣ ਲੈ ਕੇ ਜਾਵਾਂਗੇ ਘਰਾਂ ਨੂੰ। ਹੁਣ ਸਾਨੂੰ ਚੀਜ਼ੀ ਮਿਲ ਗਈ ਤੇ ਹੁਣ ਅਸੀਂ ਅਗਲੀ ਦੁਕਾਨ ਤੇ ਜਾਣਾ, ਜੋਸ਼ੀ ਉਹਨਾਂ ਦੇ ਦੁਕਾਨ ਤੇ। ਅਸੀਂ ਪਨੀਰ ਲਿਆਉਣਾ ਤੇ ਲੱਸੀ ਪੀਣੀ ਆ। ਡੈਡੀ ਜੀ ਲੱਸੀ ਯਾਦ ਆ? ਲੱਸੀ ਪੀਣੀ ਆ। ਚੀਜ਼ੀ ਵੀ ਮਿਲ ਗਈ, ਹੁਣ ਲੱਸੀ ਵੀ ਪੀਣੀ ਆ। ਸੋ ਚਲੋ ਉੱਥੇ ਮਿਲਦੇ ਆ।
ਇਹ ਖੁਸ਼ ਹੋ ਗਏ।
ਹਾਂਜੀ, ਅੱਜ ਖੁਸ਼ ਕਰਤਾ ਮੈਨੂੰ। ਹੁਣ ਆ ਗਏ ਅਸੀਂ ਦੁਕਾਨ ਤੇ ਤੇ ਹੁਣ ਲੱਸੀ ਪੀਵਾਂਗੇ ਠੰਡੀ ਠੰਡੀ। ਹੁਣ ਅਸੀਂ ਵਾਪਿਸ ਜਾ ਰਹੇ ਹਾਂ ਘਰਾਂ ਨੂੰ ਤੇ ਲੱਸੀ ਪੀ ਕੇ ਮਜ਼ਾ ਆ ਗਿਆ। ਠੰਡੀ ਠੰਡੀ ਲੱਸੀ ਸੀ ਡੈਡੀ ਜੀ, ਠੰਡੀ, ਮਜ਼ਾ ਆ ਗਿਆ। ਠੰਡੀ ਸੀਗੀ ਲੱਸੀ, ਠੰਡ ਪੈ ਗਈ। ਤੁਸੀਂ ਵੀ ਜ਼ਰੂਰ ਆਇਓ ਇੱਥੇ ਪੀਣ ਲੱਸੀ, ਸਭ ਬਹੁਤ ਮਸ਼ਹੂਰ ਆ।
ਜੋਸ਼ੀ ਦੀ ਡੈਡੀ ਦੇ।
ਹਾਂਜੀ, ਬਹੁਤ ਮਸ਼ਹੂਰ ਆ ਲੱਸੀ। ਅੱਜ ਅਸੀਂ ਬਣਾਉਣ ਲੱਗੇ ਆ chili paneer. ਮੰਮੀ ਜੀ ਸ਼ੈਫ ਬਣੇ ਹੋਏ ਆ ਜਿਹੜੇ ਹਮੇਸ਼ਾ ਰਹਿੰਦੇ ਹੀ ਆ, ਤੇ ਮੰਮੀ ਜੀ ਕੱਟ ਰਹੇ ਆ ਪਨੀਰ। ਤੇ ਅੱਜ ਅਸੀਂ ਸਿਲੰਡਰ ਬਾਹਰ ਹੀ ਕੱਢ ਲਿਆ, ਬਾਹਰ ਹੀ ਕਿਚਨ ਬਣਾ ਲਿਆ ਅਸੀਂ। ਗਰਮੀ ਸੀ, ਮਿੰਨਾ ਮਿੰਨਾ ਪੱਖਾ ਚੱਲ ਰਿਹਾ ਉੱਤੇ।
ਹਵਾ ਲੈ ਰਹੇ ਹਾਂ, ਪਰ ਫਿਰ ਵੀ ਪਸੀਨਾ ਬਹੁਤ ਆ ਰਿਹਾ ਹੈ। ਹਾਲੇ ਸਿਲੰਡਰ ਚਲਾਇਆ ਨਹੀਂ, ਫਿਰ ਵੀ ਚਲਾਵਾਂਗੇ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਘਰੇ। ਬਹੁਤ ਵਧੀਆ ਰੈਸਪੀ ਆ, ਬਹੁਤ ਟੇਸਟੀ ਬਣਦੀ ਆ ਤੇ ਅੱਜ ਸ਼ੈਫ ਜੀ ਤੁਹਾਨੂੰ ਬਣਾ ਕੇ ਦਿਖਾਊਗੇ ਤੇ ਤੁਸੀਂ ਵੀ ਦੇਖਿਓ ਕਿੱਦਾਂ ਬਣਦੀ। ਪਿੱਛੇ ਅਸੀਂ ਚੁੱਲ੍ਹਾ ਬਣਾਇਆ ਆ, ਦੇਖ ਸਕਦੇ ਹੋ, ਮਿੱਟੀ ਵਾਲਾ। ਹਲੇ ਦਾ ਮਿੱਟੀ ਲਾਣੇ ਵਾਲੀ ਹੋਈ, ਉਹ ਵਿੱਚ ਬਣਾਉਣਾ ਆ, ਹਲੇ ਤਿਆਰ ਹੋਣਾ, ਫੇਰ ਤੁਹਾਨੂੰ ਵੀ ਉਹ ਵੀ ਦਿਖਾਵਾਂਗੇ। ਦੇਖ ਲਓ, ਮੰਮੀ ਜੀ ਪਨੀਰ ਕੱਟ ਰਹੇ ਆ, ਕੱਟ ਕੇ ਫਿਰ ਬਣਾਵਾਂਗੇ ਜਿੱਦਾਂ, ਫਿਰ ਤੁਹਾਨੂੰ ਦੱਸਦੇ ਰਵਾਂਗੇ। ਵਿੱਚ ਵਿੱਚ ਅਸੀਂ ਖਾਈ ਜਾਂਦੇ ਹਾਂ।
ਤੇਲ ਪਾ।
ਇਹ ਆਦਤ ਹੁੰਦੀ ਸਾਰਿਆਂ ਦੇ ਘਰੇ, ਪਨੀਰ ਚੱਕ ਕੇ ਖਾ ਜਾਣਾ। ਹਾਂ ਮੰਮੀ ਜੀ, ਮੰਮੀ ਜੀ ਨੇ ਗਾਲਾਂ ਕੱਢਣੀਆਂ, ਆ ਜਾਓ ਵਿੱਚ ਬਣਾਉਣਾ ਕਿ ਇੰਨਾ ਆਏ। ਇਹ ਸਾਰਿਆਂ ਦੇ ਘਰੇ ਹੁੰਦਾ।
ਹੁਣ ਅਸੀਂ ਸਿਲੰਡਰ
ਸਿਲੰਡਰ ਚਲਾਤਾ ਆ ਤੇ ਮਸਾਲੇ ਵੀ ਸਾਰੇ ਅਸੀਂ ਰੱਖੇ ਹੋਏ ਆ, ਦੇਖ ਸਕਦੇ ਆ। ਤੇ ਬਣਦਾ ਹੌਲੀ ਹੌਲੀ। ਪੱਖਾ ਸਾਡਾ ਚੱਲਦਾ ਦਿਹਾੜੀ ਤੇ ਹਲਕਾ ਹਲਕਾ। ਇਹ ਫੁੱਲ ਸਪੀਡ ਹੈ ਇਹਦੀ, ਦੇਖ ਸਕਦੇ ਫੁੱਲ ਸਪੀਡ ਕਿੱਦਾਂ ਦੀ ਇਹਦੀ। ਇੱਕ ਡੋਂਗੇ ਦੀ ਘਾਟ ਪੈ ਗਈ।
ਇਕੱਠਾ ਕਰ ਲੈਂਦੇ ਆ।
ਹਾਂਜੀ, ਸ਼ਿਮਲਾ ਮਿਰਚ।
ਹੁਣ ਹੁਣ ਪਨੀਰ ਨੂੰ ਵਿੱਚ ਪਾਵਾਂਗੇ ਡੋਂਗੇ ਚ।
ਅੱਛਾ ਜੀ, ਮਾੜਾ ਜਿਹਾ ਉੱਚੀ ਮੰਮੀ ਦੀ ਆਵਾਜ਼ ਥੋੜੀ ਆ।
ਸਪੀਕਰ ਥੋੜਾ ਘੱਟ ਆ।
ਫਟਾਫਟ ਗਿਆ, ਵਿੱਚ ਵਿੱਚ ਹੋ ਜਾਂਦਾ ਆ। ਚਲੋ ਚਲੋ ਮੰਮੀ ਜੀ, ਦੱਸੀ ਜਾਓ।
ਥੋੜੀ ਜਿਹੀ ਸੂਜੀ ਪਾਣੀ।
ਸੂਜੀ ਕੋਲੀਆਂ ਬਹੁਤ ਸੋਹਣੀਆਂ ਰੱਖੀਆਂ ਮੰਮੀ ਜੀ ਨੇ।
ਹੂੰ। ਸੂਜੀ ਪਾ ਦੇਣੀ।
ਹਾਂਜੀ,
ਥੋੜਾ ਕਰੰਚ ਕਰੰਚ ਜਿਹਾ ਹੋ ਜੂ ਨਾ।
ਕਰੰਚ ਕਰੰਚ, ਬੱਲੇ, ਕਰੰਚੀ ਕਰੰਚੀ।
ਤੇ ਆਹ ਹੈਗਾ
ਦੇਗੀ ਮਿਰਚ ਕਾ ਮਸਾਲਾ ਅੰਗ ਅੰਗ ਪੜ। ਇਹ ਹੁਣ ਪਾਉਣ ਲੱਗੇ ਆ ਮੰਮੀ ਜੀ।
ਅੰਗ ਅੰਗ ਫੜਕ ਜਾਣਾ।
ਉਹ ਆਂਦਾ ਨਹੀਂ ਹੁੰਦਾ, ਬੜਾ ਜਿਹਾ ਮਸਾਲੇ ਵਾਲਾ ਐਡ ਦਿੰਦਾ ਹੁੰਦਾ, ਕਹਿੰਦਾ ਨਹੀਂ ਹੁੰਦਾ, ਦੇਗੀ ਮਿਰਚ ਕਾ ਮਸਾਲਾ ਅੰਗ ਅੰਗ ਭੜਕਾ
ਅਸੀਂ ਵੀ ਅੰਗ ਅੰਗ ਫੜਕਾ।
ਕਰਦਿਆਂ ਦੇ। ਅੰਦਰ ਕੜਾਈ 'ਚ ਤੇਲ ਪਾਤਾ ਮੰਮੀ ਜੀ ਨੇ। ਲਓ ਜੀ, ਸ਼ੇਪ ਜੀ ਬਣਾ ਰਹੇ ਆ। ਸ਼ੇਪ ਜੀ ਰੋਜ਼ ਨਵੀਂ ਨਵੀਂ ਚੀਜ਼ ਬਣਾ ਕੇ ਸਾਨੂੰ ਖਿਲਾਉਂਦੇ ਆ। ਲਓ ਜੀ, ਖੋਲ ਤੇ ਹੁਣ ਅੰਗ ਅੰਗ ਭੜਕਾਣਾ। ਇਹ ਤਾਂ ਖਾ ਕੇ ਪਤਾ ਲੱਗਣਾ। ਓਹੋ, ਇੱਥੇ ਤੱਕ ਖੁਸ਼ਬੂ ਆਉਂਦੀ ਆ। ਓਹ,
ਇੰਨੀ ਕੁ ਡਾਲ ਦੇ ਉਹ ਨਾ।
ਜ਼ਿਆਦੇ ਭੜਕ ਜਾਵੇ।
ਹਾਂ, ਥੋੜਾ ਜਿਹਾ ਨਾ।
ਮਿਕਸ ਕਰ ਲੈਣਾ ਨਾ।
ਉਹ ਕਲਰ ਵੀ ਥੋੜਾ ਜਿਹਾ ਚੇਂਜ ਨਹੀਂ ਹੋ ਗਿਆ?
ਹੂੰ ਹੂੰ
ਅੰਗ ਅੰਗ ਫੜ ਕੇ।
ਚਲੋ ਤੇਲ ਹੋ ਲੈਣ ਦੋ ਗਰਮ ਐਨ ਚੰਗੀ ਤਰ੍ਹਾਂ।
ਮੰਮੀ ਜੀ ਨੇ ਕੀ ਕੀਤਾ? ਪਹਿਲਾਂ ਸਿਲੰਡਰ ਸਲੋ ਕੀਤਾ ਸੀ, ਅਸੀਂ ਦੇਖੀ ਜਾਂਦੇ ਤੇਲ ਕਦੋਂ ਗਰਮ ਹੋਊਗਾ। ਜਦੋਂ ਦੇਖਿਆ ਇੱਥੋਂ ਹੀ ਸਲੋ ਹੋਇਆ ਆ। ਫਿਰ ਮੰਮੀ ਜੀ ਨੇ ਫਟਾਫਟ ਤੇਜ਼ ਕੀਤਾ। ਮੰਮੀ ਜੀ, ਕੀ ਵਿਚਾਰ ਹੈ?
ਹਮ ਵਿਚਾਰ ਗਰਮੀ 'ਚ ਛੇਤੀ ਛੇਤੀ ਚੀਜ਼ ਬਣ ਜਾਵੇ, ਇਹੀ ਵਿਚਾਰ ਹੈ।
ਗਰਮੀ ਸੱਚੀ ਬਹੁਤ ਹੋ ਗਈ ਆ, ਦੇਖ ਸਕਦੇ ਧੁੱਪ ਇੰਨੀ ਹੋ ਗਈ ਆ, ਪੱਖੇ ਵੀ ਕੋਈ ਕੰਮ ਨਹੀਂ ਕਰ ਰਿਹਾ। ਇਹਦਾ ਕੁਛ ਜ਼ਿਆਦਾ ਨਹੀਂ ਕੰਮ ਕਰਦਾ, ਇਹਨੂੰ ਜ਼ਿਆਦਾ ਗਰਮੀ ਲੱਗ ਗਈ ਲੱਗਦਾ। ਹੋ ਗਈ ਹਵਾ ਚੱਲ ਪਈ, ਮੰਮੀ ਜੀ ਖੁਸ਼ ਹੋ ਗਏ। ਦੇਖੋ ਹਵਾ ਚੱਲ ਪਈ, ਏਦਾਂ ਆ। ਚਲੋ ਚਲੋ ਮੰਮੀ ਜੀ, ਸ਼ੁਰੂ ਹੋਵੋ, ਅੱਗੇ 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 ਬਣਾਉਣੇ ਆ ਹੁਣ।
ਤਾਂ ਲੈ ਕੇ।
ਚਲੋ ਚਲੋ ਮੰਮੀ ਜੀ, ਪਾਓ ਵਿੱਚ। ਹਾਂਜੀ, ਇੱਕ ਇੱਕ ਦੋਨੋਂ ਸਾਰਾ ਪਾਓ, ਕੱਲਾ ਕੱਲਾ ਪਾਣਾ ਹੈ ਮੰਮੀ ਜੀ?
ਮੈਂ ਤਾਂ ਦੇਖ ਕਿੱਦਾਂ ਛਰ ਛਰ ਹੋਈ ਪਈ ਆ।
ਹਾਂਜੀ, ਸ਼ਰ ਸ਼ਰ।
ਥੋੜਾ ਕਰਕੇ।
ਠੀਕ ਹੈ ਜੀ, ਥੋੜੇ ਥੋੜੇ ਕਰਕੇ ਕਰਨੇ, ਫਰਾਈ ਕਰਨਾ ਮਤਲਬ।
ਹੂੰ ਹਜੇ ਬਰਾਊਨ ਜਿਹਾ ਹੀ ਕਰਨਾ।
ਹੂੰ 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 ਪਨੀਰ ਹੁਣ ਫਰਾਈ ਹੋ ਰਿਹਾ ਆ ਤੇ ਮੰਮੀ ਜੀ ਕਰ ਰਹੇ ਆ। ਜਦ ਤੇ ਤੁਹਾਨੂੰ ਇੱਕ ਗੱਲ ਦੱਸ ਦਿੰਦੇ ਆ ਮੰਮੀ ਜੀ, ਹਨਾ, ਬਾਜ਼ਾਰ ਨਾ ਜਿੱਦਾਂ ਡੈਡੀ ਜੀ ਨੂੰ ਜਾਣਦੇ ਹੋਵੋਗੇ, ਅੰਕਲ, ਉਹ ਮਿਲੇ ਸੀਗੇ ਤੇ ਗੱਲਾਂ ਕਰ ਰਹੇ ਸੀਗੇ ਵੀ ਘਰ ਨਿਆਣਿਆਂ ਨੂੰ ਛੁੱਟੀਆਂ ਕਾਹਦੀਆਂ ਹੋਈਆਂ, ਕੁਛ ਨਾ ਕੁਛ ਬਣਾਈ ਜਾਂਦੇ ਆ ਤੇ ਮੈਨੂੰ ਭੇਜੀ ਜਾਂਦੇ ਸਮਾਨ ਲੈਣ, ਜਾ ਲਿਓ ਜੀ, ਆਹ ਲਿਓ ਜੀ, ਪੈਸੇ ਮੇਰੇ ਲੱਗ ਜਾਂਦੇ ਆ। ਜਦੋਂ ਮੇਰੀ ਵਾਰੀ ਆਉਂਦੀ ਖਾਣ ਦੀ, ਕਹਿੰਦਾ ਕਹਿੰਦੇ ਜਦੋਂ ਮੇਰੀ ਵਾਰੀ ਆਉਂਦੀ, ਕਹਿੰਦੇ ਡੈਡੀ ਮੈਂ ਹੁਣ ਤਾਂ ਖਾਣਾ ਖਤਮ ਹੋ ਗਿਆ ਜਿਹੜਾ ਬਣਾਇਆ ਸੀ, ਤੂੰ ਰੋਟੀ ਖਾ ਲਾ ਗੋਭੀ ਨਾਲ। ਮੇਰੀ ਮਾਂ ਨੂੰ ਚੀਜ਼ ਖਤਮ ਹੋ ਜਾਂਦੀ ਆ। ਏਦਾਂ ਗੱਲ ਕਰਦੇ ਸੀਗੇ, ਇੰਨਾ ਹਾਸਾ ਆਇਆ ਨਾ ਤੇ ਸਾਰੇ ਹੱਸਣ ਲੱਗ ਪਏ।
ਵਿਚਾਰਾ ਫਿਰ ਇੰਨੀ ਗਰਮੀ ਦੇ ਵਿਚਾਰੇ ਤੋਂ ਤਾਂ ਗੱਲ ਕਰ।
ਹੋਰ ਇੰਨੀ ਗਰਮੀ 'ਚ ਭੇਜ ਦਿੰਦੇ ਆ, ਪਰ ਫਿਰ ਵੀ ਮਿਲਦੀ ਹੈ ਨਹੀਂ ਚੀਜ਼। ਵਿਚਾਰਾ ਦੁਖੀ ਹੋਇਆ ਪਿਆ ਸੀਗਾ ਘਰਦਿਆਂ ਤੋਂ।
ਤੇਰੇ ਡੈਡੀ ਨੇ ਵੀ ਇੱਦਾਂ ਕਿਹਾ।
ਡੈਡੀ ਜੀ ਬਾਅਦ ਚ ਮੈਨੂੰ ਆ ਕੇ ਕਹਿਣ, ਪੈਸੇ ਲਾਤੇ ਮੇਰੇ, ਇੰਨੇ ਲੱਗ ਗਏ। ਮੈਂ ਕਿਹਾ ਚੰਗਾ ਅੰਕਲ ਮਿਲਿਆ, ਅੰਕਲ ਨੇ ਸਾਡਾ ਡੈਡੀ ਵੀ ਵਿਗਾੜਤਾ। ਹੁਣ ਡੈਡੀ ਨੇ ਵੀ ਸਾਨੂੰ ਕਿਆ ਕਰਨਾ। ਆਹ, ਚਲੋ ਜੀ, ਹੁਣ ਸਾਰਾ ਪਨੀਰ ਸਾਡਾ ਫਰਾਈ ਹੋ ਗਿਆ ਆ। ਹੁਣ ਮੰਮੀ ਜੀ ਬਣਾਉਗੇ ਅੱਗੇ, ਕਿੱਦਾਂ ਬਣਦਾ, ਤੜਕਾ ਲੱਗੂਗਾ, ਫਿਰ ਦਿਖਾਉਂਦੇ ਰਵਾਂਗੇ। ਸਾਡਾ ਸ਼ੇਫ ਬੜਾ ਕਮਾਲ ਦਾ ਹੈ ਜੀ, ਬਣਾ ਕੇ ਦਿੰਦਾ ਸਾਨੂੰ ਵਧੀਆ ਵਧੀਆ ਚੀਜ਼ਾਂ। ਆਉਣ ਲੱਗੇ ਤੜਕਾ ਪਾਤਾ ਸੀ ਜੀਰਾ। ਲੋ ਜੀ, ਸ਼ਰ ਪਨੀਰ ਕਰ ਲਿਆ ਇੱਧਰ ਫਰਾਈ, ਹਲਕਾ ਹਲਕਾ ਕੀਤਾ ਸੀ ਫਿਰ ਤੇ ਉਹ ਚਿੱਥ ਜਿਹਾ ਨਹੀਂ ਹੁੰਦਾ ਕਹਿੰਦੇ, ਜ਼ਿਆਦਾ ਕੀਤਾ ਫਰਾਈ। ਹਲੇ ਜੀਰਾ ਹੋ ਲੈਣ ਦੋ। ਸ਼ਿਮਲਾ ਮਿਰਚ ਪਾਣੀ।
ਹੂੰ।
ਲੋ ਜੀ, ਓ ਹੋ ਹੋ, ਇਹ ਤਾਂ ਛਾਲਾਂ ਬੜੀਆਂ ਮਾਰਦੀ। ਲੋ ਜੀ, ਲੱਗ ਗਿਆ ਤੜਕਾ। ਲੋ ਜੀ, ਪਾਤੀਆਂ ਸ਼ਿਮਲਾ ਮਿਰਚਾਂ।
ਮਾਤਾ ਤਾਂ ਭੁੰਜੇ ਚ ਬਿਠਾਈ ਦੋ ਆ।
ਆਪੀ ਬੈਠੇ ਆ। ਹੁਣ ਤਾਂ ਹਵਾ ਵੀ ਬੰਦ ਹੋ ਗਈ। ਓਹੋ। ਇਹ ਆ ਸ਼ਿਮਲਾ ਮਿਰਚ 'ਚ ਪਿਆਜ਼, ਪਿਆਜ਼ ਐਡ ਕਰ ਲੈਣਾ। ਫੇਰ ਇਹਨੂੰ ਬਰਾਊਨ ਕਰਨਾ ਮੰਮੀ ਜੀ ਕੀ?
ਹਾਂਜੀ, ਬਰਾਊਨ ਜਿਹਾ ਕਰ ਦੇਣਾ।
ਬਰਾਊਨ ਕਰਨਾ, ਫੇਰ ਪਾਣੇ ਟਮਾਟਰ ਇਹਦੇ ਵਿੱਚ।
ਤੇ ਮਸਾਲੇ ਐਡ ਕਰਨੇ।
ਦੇਗੀ ਮਿਰਚ ਕਾ ਮਸਾਲਾ ਉਹ ਵੀ ਐਡ ਕਰਨਾ।
ਉਹ ਤਾਂ ਫੜਕ
ਫੜਕ ਦਿੱਤਾ, ਪਨੀਰ ਚ ਪਾਤਾ, ਹੋਰ ਇੰਨਾ ਨਹੀਂ ਫੜਕਣਾ,
ਉਹਨਾਂ ਕੇ
ਲੋਕ ਹੀ ਫੜਕ ਜਾਣ। ਚਲੋ ਜੀ।
ਆਹ ਤਾਂ ਕਲਰ ਜਿਹੇ ਵਾਸਤੇ ਹੁੰਦਾ।
ਹੂੰ ਹੂੰ ਕਲਰ ਚੇਂਜ, ਬੰਦਿਆਂ ਦੇ ਚੇਂਜ ਹੋ ਜਾਣੇ ਕਲਰ ਖਾ ਕੇ। ਸਾਡੇ ਬਰਾਊਨ ਹੋ ਗਏ ਆ ਤੇ ਇਹਦੇ ਵਿੱਚ ਅਸੀਂ ਐਡ ਕਰਨ ਲੱਗੇ ਟਮਾਟਰ।
ਆਹ ਨਮਕ ਵੀ ਪਾ ਦੇਣਾ।
ਹੁਣ ਇਹਦੇ ਵਿੱਚ ਅਸੀਂ ਨਮਕ ਐਡ ਕਰਾਂਗੇ। ਹਾਂਜੀ, ਨਹੀਂ ਮੰਮੀ, ਏਦਾਂ ਏਦਾਂ ਪਾਓ। ਆ ਫੜਿਓ ਕੈਮਰਾ ਮਾੜਾ ਜਿਹਾ, ਤੁਹਾਨੂੰ ਪਾ ਕੇ ਦਿਖਾਈਏ। ਏਦਾਂ ਏਦਾਂ ਉਹ ਵੀਡੀਓ ਨਹੀਂ ਬਣਾ ਲੈਂਦੇ ਐ ਕਰਕੇ।
ਸੋਦਾ ਨਾ ਲੂਣ ਪਾ ਦੇਈਂ ਕਿਤੇ।
ਅੱਛਾ, ਬਸ ਇੰਨਾ ਕੀ ਪਾਉਣਾ?
ਚੱਲ ਫਿਰ ਇੰਨਾ ਹੀ ਠੀਕ ਆ, ਅੱਧਾ ਤਾਂ ਚਮਚਾ ਕੇ ਸੀਗਾ, ਪੈ ਜਾਣਾ ਮਤਲਬ।
ਕੀ
ਹੂੰ।
ਆਹ ਹੁੰਦੀ ਆਵਾਜ਼ ਉਹਨਾਂ ਦੀ ਹਨਾ। ਏਦਾਂ ਬਣਾਉਂਦੇ ਹੁੰਦੇ ਆ, ਏਦਾਂ ਪਾਉਂਦੇ ਹੁੰਦੇ ਆ। ਨੂਣ ਪਾਤਾ ਹੁਣ ਅਸੀਂ, ਉਹ ਵੀ ਬੜੇ ਨਖਰੇ ਜਿਹੇ ਕਰਕੇ, ਪੁੱਛਦੇ ਵੀ ਨਹੀਂ ਨਾ ਦੇਖਦੇ ਆ ਨਾ ਬਹੁਤਾ ਬੋਲਦੇ ਆ।
ਕੈਮਰੇ ਅੱਗੇ ਨੀ ਬੋਲ ਹੁੰਦਾ। ਉਹਦਾ ਬਥੇਰਾ ਬੋਲਦਾ।
ਮੈਂ ਮੰਮੀ ਜੀ ਨੂੰ ਕਹਿੰਦੀ ਰਹਿੰਦੀ, ਕੁਝ ਬੋਲਿਆ ਕਰੋ, ਮੰਮੀ ਜੀ ਬੋਲਦੇ ਹੀ ਨਹੀਂ ਉੱਦਾਂ ਮੈਨੂੰ।
ਇਹ
ਹੁਣ ਕੀ ਪਾਣਾ ਮੰਮੀ ਜੀ? ਮੰਮਾ ਜੀ ਭੁੱਲ ਗਏ ਲੱਗਦਾ।
ਨਾ ਭੁੱਲੇ, ਮਸਾਲੇ ਸਾਰੇ ਤਿਆਰ ਕੀਤੇ।
ਅੱਛਾ ਜੀ, ਤਿਆਰ। ਤੇ ਮੰਮੀ ਜੀ, ਆ ਕਿਆ ਆ?
ਪੁਦੀਨੇ ਦੀ ਚਟਣੀ ਬਣਾਈ ਉਹ।
ਉਹ ਅੱਛਾ, ਪਹਿਲਾਂ ਦੇਗੀ ਮਿਰਚ ਪਾ ਕੇ ਅੰਗ ਭਰਾ ਦੋ ਤੇ ਪਚਾ ਦੋ, ਫੇਰ ਪੁਦੀਨਾ ਪਾ ਕੇ।
ਇਹ ਚਟਣੀ ਬਣਾ ਲਈ ਸੀ।
ਹਾਂ, ਮੰਮੀ ਜੀ ਪੁਦੀਨਾ ਚਟਣੀ ਬਣਾਉਂਦੇ ਰਹਿੰਦੇ ਆ, ਸਵਾਦ ਬਹੁਤ ਬਣਾਉਂਦੇ ਆ। ਤੇ ਹੁਣ ਇੱਧਰ ਤੜਕਾ ਹੁੰਦਾ ਤਿਆਰ।
ਇਹ ਵੀ ਥੋੜੀ ਜਿਹੀ ਵਿੱਚ ਪਾ ਦੇਣੀ ਆ, ਦੋ ਕੁ ਚਮਚੇ।
ਅੱਛਾ ਜੀ,
ਹਾਜ਼ਮਾ ਜਿਹਾ ਬਣ ਜਾਊ,
ਹਾਜਮਾ ਬਣ ਜੂ।
ਪਚ ਜਾਊਗਾ।
ਹਾਂ ਹਾਂ, ਮੰਮੀ ਜੀ ਹਾਜਮਾ ਪਚਾਣੇ ਵਾਲੀ ਚੀਜ਼ਾਂ ਖਿਲਾਉਂਦੇ ਰਹਿੰਦੇ ਆ।
ਮੈਂ ਖਾਂਦੇ ਤਾਂ ਘੱਟ ਆ, ਖਾਣੇ ਵਾਲੇ ਹੀ ਆ ਮੈਂ ਤਾਂ।
ਹਾਂਜੀ, ਨਹੀਂ ਖਾ ਵੀ ਲਈ ਯਾਰ। ਹੁਣ ਪਾਓ ਮੰਮੀ ਜੀ ਮਸਾਲਾ ਇਹਦੇ ਵਿੱਚ, ਗਰਮ ਮਸਾਲਾ, ਤੇ ਹੁਣ ਪਾਉਗੇ ਇਹਦੇ ਵਿੱਚ ਚਾਟ ਮਸਾਲਾ, ਚਟਪਟਾ।
ਮੈਗੀ ਮਸਾਲਾ ਦੂਆ ਲਿਆਂਦਾ?
ਨਹੀਂ, ਚਾਟ ਮਸਾਲਾ ਹੀ ਪਾ ਦਿਓ ਹੁਣ। ਹੁਣ ਪਾਇਆ ਹਰੀ ਮਿਰਚ ਥੋੜੀ। ਮੈਂ ਕਿਹਾ ਮੰਮੀ ਜੀ ਥੋੜੀ। ਹਾਂਜੀ, ਅੱਗੇ ਆ ਲਾਲ ਮਿਰਚ ਪਾਤੀ।
ਥੋੜਾ ਜਿਹਾ
ਚਟਨੀ ਪੁਦੀਨੇ ਦੀ।
ਪੁਦੀਨੇ ਦੀ।
ਹੁਣ ਪਾ ਦੋ ਇਹਦੇ ਚ ਹਲਦੀ।
ਤੇ ਹੁਣ ਪਾਣੀ ਆ
ਸੌਸ।
ਹਾਂ।
ਸੌਸ ਹੋ ਗਈ ਖਤਮ, ਬਟਾ ਸਾਡੇ ਕੋਲ ਪਈਆਂ ਸੀਗੀਆਂ, ਚੇਤਾ ਭੁੱਲ ਗਿਆ। ਮੰਮੀ ਜੀ ਦੱਸਿਆ ਨਹੀਂ ਤੁਸੀਂ, ਚਟਣੀ ਖਤਮ ਹੋ ਗਈ।
ਮੈਂ ਯਾਦ ਭੁੱਲ ਗਿਆ।
ਓਹੋ।
ਹੁਣ ਚੇਤਾ ਆਇਆ।
ਹੁਣ ਇੰਨਾ ਹੀ ਗੁਜ਼ਾਰਾ ਕਰਨਾ ਪੈਣਾ। ਦੱਸੋ ਕਿਸੇ ਕਿਹਦੇ ਕਿਹਦੇ ਘਰੇ ਏਦਾਂ ਹੁੰਦਾ ਆ, ਜਦੋਂ ਚਟਨੀ ਖਤਮ ਹੋਏ ਪਰ ਲੋੜ ਹੋਵੇ, ਲਿਆ ਵੀ ਨਾ ਹੋਵੇ।
ਤੇ ਮਾੜੀ।
ਉਹ ਹੈਗੀ ਆ ਉਹ, ਬੱਲੇ ਬੱਲੇ ਬੱਲੇ, ਮੰਮੀ ਨੇ ਲਾਤਾ ਜ਼ੋਰ ਸਾਰਾ।
ਸਰ ਗਿਆ।
ਹਾਂ, ਸਰ ਗਿਆ, ਸਰ ਗਿਆ। ਜ਼ਰੂਰ ਕਮੈਂਟ ਕਰਕੇ ਦੱਸਿਓ ਏਦਾਂ ਕਿਹਦੇ ਨਾਲ ਹੁੰਦਾ ਆ। ਲੋ ਜੀ, ਮ- ਚਟਨੀ ਅਸੀਂ ਕੱਢ ਦਿੱਤੀ ਆ ਬੜੀ ਮੁਸ਼ਕਿਲ ਨਾਲ, ਜ਼ੋਰ ਲਾ ਕੇ।
ਹੁਣ ਖਤਮ ਹੋ ਗਿਆ।
ਖਤਮ ਹੋ ਗਈ।
ਵੈਸੇ ਆ ਵੀ ਹੈਗੀ ਆ। ਹਾਂ
ਇਹ ਵੀ ਪਈ ਸੀਗੀ ਫਰਿੱਜ ਵਿੱਚ।
ਹਾਂ, ਹੁਣ ਤੇ ਬਸ ਆਹੀ ਪਾਣਾ।
ਹੂੰ ਹੁਣ ਅਸੀਂ ਪਨੀਰ ਐਡ ਕਰਾਂਗੇ ਇਹਦੇ ਵਿੱਚ। ਦੋ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਣਾਉਂਦੇ ਆ ਅਸੀਂ। chili paneer ਹੋ ਗਿਆ ਸਾਡਾ ਤਿਆਰ ਪੇ ਤਿਆਰ, ਬਸ ਖਾਣੇ ਵਾਲੇ ਤਿਆਰ ਪੇ ਤਿਆਰ। ਓਹੋ, ਪਨੀਰ ਥੱਲੇ ਡਿੱਗ ਗਿਆ। ਓਹੋ, ਬਹੁਤ ਅਨਿਆਏ ਹੋਇਆ ਪਨੀਰ ਦੇ ਨਾਲ। ਚਲੋ ਜੀ, ਹੋ ਗਿਆ ਤਿਆਰ ਪਨੀਰ। ਤੇ ਕਿਹੋ ਜਿਹੀ ਲੱਗੀ ਸਾਡੀ ਰੈਸਪੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਹੋ ਗਈ ਤਿਆਰ ਸਾਡੀ chili paneer, ਤੇ ਹੁਣ ਤੁਹਾਨੂੰ ਅਸੀਂ ਖਾ ਕੇ ਦੱਸਦੇ ਹਾਂ ਕਿਹੋ ਜਿਹੀ ਬਣੀ ਆ। ਲਿਓ ਜੀ ਮੰਮੀ ਜੀ, ਖਾ ਕੇ ਦੱਸੀਏ ਅਸੀਂ ਸਾਰਿਆਂ ਨੂੰ। ਮੰਮਾ ਜੀ ਪਾ ਰਹੇ ਆ ਕੋਲੀਆਂ 'ਚ, ਕੋਲੀਆਂ ਬੜੀਆਂ ਘੈਂਟ।
ਛੋਟੇ ਛੋਟੀਆਂ ਹੀ ਆ, ਇਹਨੂੰ ਕੁਝ ਬਣਨਾ ਨਹੀਂ।
ਚਲੋ ਚਲੋ ਮੰਮੀ ਜੀ, ਪਾਈਏ ਪਾਈਏ, ਅਸੀਂ ਦੁਬਾਰਾ ਪਵਾ ਲੈਣੀ। ਲੋ ਜੀ, ਖਾ ਕੇ ਦੱਸਦੇ ਆ ਤੁਹਾਨੂੰ ਸਾਰਿਆਂ ਨੂੰ। ਹੁਣ ਅਸੀਂ ਤੁਹਾਨੂੰ ਖਾ ਕੇ ਦੱਸਦੇ ਕਿਹੋ ਜਿਹੀ ਬਣੀ ਆ।
ਹੂੰ ਹੂੰ ਵਾਹ ਵਾਹ ਮੰਮਾ ਜੀ, ਤੁਸੀਂ ਤਾਂ ਸਾਰੇ ਹੋਟਲਾਂ ਹੋਟਲਾਂ ਨੂੰ ਫੇਲ ਕਰ ਦਿੱਤਾ। ਸਹੀ ਕਹਿੰਦੇ ਆ, ਘਰ ਦੀ ਬਣੀ ਹੋਈ ਚੀਜ਼ ਹੀ ਬੈਸਟ ਹੁੰਦੀ ਹੈ ਤੇ ਬਹੁਤ ਬੈਸਟ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖੋ, ਘਰੇ ਬਣਾ ਕੇ ਦੇਖੋ ਤੇ ਬਹੁਤ ਸਵਾਦ ਲੱਗੂਗੀ ਤੁਹਾਨੂੰ।